ਇਹ ਬੰਦਾ ਇਦਾਂ ਦਾ ਹੈ ਕਿ ਮਹੱਲੇ ਦੇ ਵਿੱਚ ਰਹਿੰਦੇ ਹੋਏ ਬਾਕੀ ਬੰਦਿਆਂ ਤੋਂ ਇਹ ਚੋਰੀ ਕਰ ਰਿਹਾ ਨਾ ਕੰਮ। ਫਿਰ ਢਾਈ ਤਿੰਨ ਵਜੇ ਜਿਹੜਾ ਕਰਨਾ, ਤੂੰ ਇੰਨਾ ਦਮ ਹੈਗਾ ਸਵੇਰੇ ਕਰੇ ਬੰਦਾ, ਔਰ ਰਾਤ ਨੂੰ ਆਪਣਾ ਇਹ ਸਵੇਰੇ ਫੇਰ ਲੋਕਾਂ ਨੇ ਲੱਗ- ਲੱਗਿਆ ਹੋਇਆ ਦੇਖਿਆ। ਇੰਨਾ ਹੀ ਮਹੱਲੇ ਦੇ ਵਿੱਚ ਰਹਿਣਾ, ਲੋਕਾਂ ਦੇ ਨਾਲ ਇਦਾਂ ਦਾ ਕੰਮ ਕਰਨਾ, ਲੋਕਾਂ ਨੂੰ ਤਕਲੀਫ ਹੈ।
ਪ੍ਰਸ਼ਾਸਨ ਮੁਰਦਾਬਾਦ, ਲੁਧਿਆਣਾ ਕਾਰਪੋਰੇਸ਼ਨ ਮੁਰਦਾਬਾਦ, ਲੁਧਿਆਣਾ ਕਾਰਪੋਰੇਸ਼ਨ। ਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਸਵੇਰੇ ਉੱਠ ਕੇ ਸਾਰਿਆਂ ਨੇ ਦੇਖਿਆ, ਬਾਰਾਂ ਕੁ ਵਜੇ ਤੱਕ ਤਾਂ ਨਾਰਮਲ ਸੀ ਸਾਰਾ ਕੁਝ, ਸਾਰੇ ਜਾਗਦੇ ਹੀ ਸੀ। ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਇੱਕੋ ਦਮ ਟਾਵਰ ਵੀ ਲੱਗਿਆ ਹੋਇਆ ਸੀ ਔਰ ਜਿਹੜੀ ਉਹਨਾਂ ਦੀ ਸਿਗਨਲ ਬਲਿੰਕ ਕਰਦਾ ਹੁੰਦਾ ਉਹ ਵੀ ਕਰ ਰਿਹਾ ਸੀ।
ਲੁਧਿਆਣਾ ਦੇ ਸ਼ਿਮਲਾਪੁਰੀ ਸਥਿਤ ਹਰੀਕ੍ਰਿਸ਼ਨ ਨਗਰ ਦੇ ਵਿੱਚ ਟਾਵਰ ਲਗਾਉਣ ਨੂੰ ਲੈ ਕੇ ਲੋਕਾਂ ਵੱਲੋਂ ਭਾਰੀ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਦੇਰ ਰਾਤ ਸਮੇਂ ਲੋਕਾਂ ਨੇ ਆਏ ਮਾਲਿਕ ਨੂੰ ਹੀ ਘੇਰ ਲਿਆ। ਇਸ ਦੌਰਾਨ ਗੱਲਬਾਤ ਕਰਦੇ ਲੋਕਾਂ ਨੇ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਇਸ ਟਾਵਰ ਦੇ ਨਾਲ ਕਾਫੀ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈ ਰਿਹਾ, ਕਾਫੀ ਬਿਮਾਰੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਕਰੰਟ ਦੀ ਸਥਿਤੀ ਵੀ ਬਣੀ ਹੋਈ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਜਲਦ ਟਾਵਰ ਹਟਾਉਣ ਦੀ ਜਿਹੜੀ ਮੰਗ ਕੀਤੀ ਹੈ। ਉਧਰ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਮਾਮਲਾ ਦਰਜ ਕਰਕੇ ਅੱਗੇ ਦੀ ਜਾਂਚ ਦੀ ਜਿਹੜੀ ਗੱਲ ਵੀ ਆਖ ਦਿੱਤੀ ਗਈ ਹੈ।
ਨਮਸਕਾਰ ਜੀ, ਮੇਰਾ ਨਾਮ ਭਾਰਤ ਭੂਸ਼ਣ ਹੈ।
ਹਾਂਜੀ।
ਇਹ ਸਾਹਮਣੇ ਵਾਲਾ ਘਰ ਮੇਰਾ ਹੈ ਤੇ ਇਹ ਸਾਹਮਣੇ ਬਿਲਕੁਲ ਜਿਹੜਾ ਜਿਨ੍ਹਾਂ ਨੇ ਟਾਵਰ ਲਗਵਾਇਆ, ਇਹ ਮੁੱਦਾ ਤਕਰੀਬਨ ਅੱਠ ਨੌਂ ਮਹੀਨੇ ਤੋਂ ਚੱਲ ਰਿਹਾ ਹੈ।
ਹਾਂ, ਕੀ ਮਾਮਲਾ
ਇਸ ਬੰਦੇ ਨੇ ਉਸ ਟਾਈਮ ਵੀ ਰਾਤ ਨੂੰ ਹੀ ਇਹ ਟਾਵਰ ਜਿਹੜਾ ਹੈਗਾ ਇੰਸਟਾਲ ਕੀਤਾ, ਜਿਹੜਾ ਕਿ ਲੋਕਾਂ ਨੇ ਸਵੇਰੇ ਉੱਠ ਕੇ ਦੇਖਿਆ ਵੀ ਲੱਗਿਆ ਹੋਇਆ। ਇਹ ਬੰਦਾ ਇਦਾਂ ਦਾ ਹੈ ਕਿ ਮਹੱਲੇ ਦੇ ਵਿੱਚ ਰਹਿੰਦੇ ਹੋਏ ਬਾਕੀ ਬੰਦਿਆਂ ਤੋਂ ਵੀ ਚੋਰੀ ਕਰ ਰਿਹਾ ਨਾ ਕੰਮ। ਫਿਰ ਢਾਈ ਤਿੰਨ ਵਜੇ ਜਿਹੜਾ ਕਰਨਾ, ਤੂੰ ਇੰਨਾ ਦਮ ਹੈਗਾ ਸਵੇਰੇ ਕਰੇ ਬੰਦਾ। ਉਸ ਟਾਈਮ ਇਹਨੇ ਕਰਵਾਇਆ, ਸਾਰੇ ਮਹੱਲੇ ਨੇ ਫੇਰ ਵਿਰੋਧ ਕੀਤਾ, ਮੈਂ ਉਤਾਰ ਦੂੰਗਾ, ਕਰ ਦੂੰਗਾ, ਇਹ ਉਹ, ਚਲੋ ਚੱਲਦਾ ਰਿਹਾ, ਠੀਕ ਹੈ। ਉਸ ਤੋਂ ਬਾਅਦ ਅਸੀਂ ਆਪਣੇ ਮਹੱਲੇ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਦਿੱਤੀ, ਅਸੀਂ ਪੁਲਿਸ ਸਟੇਸ਼ਨ ਗਏ, ਅਸੀਂ ਐਮਐਲਏ ਮੈਡਮ ਕੋਲ ਗਏ, ਡੀਸੀ ਅਤੇ ਕਾਰਪੋਰੇਸ਼ਨ ਆਫਿਸ ਦਿੱਤੀ, ਹਰ ਜਗ੍ਹਾ ਅਸੀਂ ਇਹਦੀ ਐਪਲੀਕੇਸ਼ਨ ਦਿੱਤੀ। ਚਲੋ ਕਿਸੇ ਤਰੀਕੇ ਆ ਸੀਲਡ ਵੀ ਹੋ ਗਿਆ ਇਹ, ਠੀਕ ਹੈ, ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਮਹੱਲੇ ਨੂੰ ਸੰਤੁਸ਼ਟੀ ਹੋ ਗਈ, ਬੰਦ ਪਿਆ, ਸੀਲ ਹੈ, ਵੀ ਨਹੀਂ ਦਿੱਕਤ ਹੈਗੀ। ਉਸ ਤੋਂ ਬਾਅਦ ਅਨਇੰਸਟਾਲ ਹੋ ਗਿਆ, ਉੱਤਰ ਕੇ ਵੀ ਲੈ ਗਿਆ ਸਭ ਕੁਝ। ਚਲੋ ਫਿਰ ਉਸ ਤੋਂ ਬਾਅਦ ਸ਼ੁੱਕਰਵਾਰ ਰਾਤ ਨੂੰ ਇਹ ਢਾਈ ਤਿੰਨ ਵਜੇ, ਮਤਲਬ ਜੋ ਵੀ ਹੈ, ਅੱਧੀ ਰਾਤ ਨੂੰ ਜਦੋਂ ਸੁੱਤੇ ਹੁੰਦੇ ਆ ਲੋਕ, ਜਿਹੜੇ ਚੋਰਾਂ ਵਾਲੇ ਕੰਮ ਹੁੰਦੇ ਆ, ਆਪਾਂ ਲੁਕ ਛਿਪ ਕੇ ਕਰਨੇ ਆ, ਉਸ ਟਾਈਮ ਉਹ ਚੋਰ ਨੇ ਕੀਤੇ ਔਰ ਰਾਤ ਨੂੰ ਆਪਣਾ ਇਹ ਸਵੇਰੇ ਫੇਰ ਲੋਕਾਂ ਨੇ ਲੱਗ- ਲੱਗਿਆ ਹੋਇਆ ਦੇਖਿਆ। ਇੰਨਾ ਹੀ ਮਹੱਲੇ ਦੇ ਵਿੱਚ ਰਹਿਣਾ, ਲੋਕਾਂ ਦੇ ਨਾਲ ਇਦਾਂ ਦਾ ਕੰਮ ਕਰਨਾ, ਲੋਕਾਂ ਨੂੰ ਤਕਲੀਫ ਹੈ, ਠੀਕ ਹੈ। ਉਹ ਬੰਦਾ ਜਿਹਦੇ ਘਰੇ ਟਾਵਰ ਲੱਗਣਾ ਜਾਂ ਕੋਈ ਹੋਰ ਹੈ, ਫ੍ਰੀ ਦੀ ਫ੍ਰੀ ਦੀ ਇਨਕਮ ਆਉਂਦੀ ਹੈ ਨਾ, ਬੰਦਾ ਇੰਨਾ ਹੋ ਜਾਂਦਾ, ਉਹਨੂੰ ਬਾਕੀ ਚੀਜ਼ਾਂ ਦੀ ਦਿੱਕਤ ਨਹੀਂ ਦਿਖਦੀ।
ਹੁਣ ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਆਹ ਜਿਹੜੇ ਇੰਨੇ ਖੜੇ ਆ, ਇਹਨਾਂ ਦੀ ਕੋਈ ਦਿੱਕਤ ਨਹੀਂ ਦਿਖਣੀ ਉਹਨੂੰ, ਆਪਣਾ ਇਕੱਲਾ ਸਹੀ ਲੱਗੂਗਾ।
ਮੰਗ ਕੀ ਕਰਦੇ ਹੋ?
ਕੰਪਨੀ ਨੂੰ ਇਹ ਕਹਿਤਾ, ਉਹ ਕਹਿਤਾ, ਉਹੀ ਅੱਠ ਨੌਂ ਮਹੀਨਿਆਂ ਤੋਂ ਚੱਲ ਰਿਹਾ।
ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਹੈ ਕਿ ਯਾਰ ਇਹ ਉਤਰਨਾ ਚਾਹੀਦਾ। ਉਹ ਕਹਿੰਦਾ ਮੈਂ ਬੰਦ ਹੈ ਤਾਂ ਬੰਦ ਹੈ, ਠੀਕ ਹੈ, ਜੇ ਬੰਦ ਹੀ ਹੈ ਉਤਾਰ ਦਿਓ ਉਹਨੂੰ, ਦਿੱਕਤ ਹੈਗੀ ਹੈ, ਸਾਨੂੰ ਪਰੇਸ਼ਾਨੀ ਹੈ, ਆਹ ਸਾਡੀ ਮੰਗ ਹੈ। ਤੇ ਹੁਣ ਦੇਖ ਲਓ, ਨਹੀਂ ਇਹ ਕਿਸ ਤੇ ਤੇ ਨਾ ਬੰਦ ਹੋਇਆ ਤਾਂ ਕਿ ਦੇਖੋ ਜਿਸ ਤਰੀਕੇ ਨਾਲ ਹੈਗਾ, ਜੇ ਜ਼ਿਆਦਾ ਆਕਰੋਸ਼ ਹੋ ਗਿਆ ਤੇ ਇੱਥੇ ਗਲਤ ਵੀ ਹੋ ਸਕਦਾ ਕਿਸੇ ਦੇ ਤਰੀਕੇ ਨਾਲ ਕੰਮ।
ਨਾ ਬੰਦ ਹੋਇਆ ਅਗਲਾ।
ਕੀ ਤੁਸੀਂ ਹੁਣ ਦੁਬਾਰਾ ਤੋਂ ਅਧਿਕਾਰੀਆਂ ਦੇ ਨਾਲ ਮਿਲੋਗੇ?
ਹਾਂਜੀ,
ਪਹਿਲਾਂ ਸੀਲ ਲਗਾਤੀ, ਤੁਸੀਂ ਕਹਿੰਦੇ ਫਿਰ ਚਾਲੂ ਤੇ ਅਧਿਕਾਰੀਆਂ
ਆ ਫੇਰ ਉਹ ਲਗਾਤੀ। ਹੁਣ ਉੱਥੇ ਗੱਲ ਕਰਾਂਗੇ ਕਿ ਵੀ ਅਜੇ ਬ- ਤੁਸੀਂ ਕਿਹਾ ਸੀ ਸੀਲਡ ਹੀ ਕਰਤਾ, ਬੰਦ ਹੀ ਹੈ, ਇਹ ਫੇਰ ਕਿੱਦਾਂ ਚੱਲ ਗਿਆ?
ਨਹੀਂ, ਜਿਹੜੇ ਉੱਚ ਅਧਿਕਾਰੀ ਨੇ, ਉੱਚ ਅਧਿਕਾਰੀ ਨੇ,
ਪਰਸੋਂ ਚੱਲਿਆ ਇਹ, ਕੱਲ ਵੀ, ਕੱਲ ਸੰਡੇ ਵਾਲੇ ਦਿਨ ਵੀ ਚਲਾਇਆ ਇਹਨੇ। ਫਿਰ ਉਸ ਤੋਂ ਬਾਅਦ ਜਦੋਂ ਦੂਜੇ ਨੂੰ ਦੱਸਿਆ, ਉਹਨਾਂ ਨੇ ਦੇਖਿਆ ਚੱਲਦਾ ਪਿਆ, ਉਹ ਪੰਜ ਮਿੰਟ ਬਾਅਦ ਦੇਖ ਲਿਆ ਉਹਨਾਂ ਨੇ ਵੀ ਨ- ਨਜ਼ਰ ਨਾਲ ਨਜ਼ਰ ਮਿਲ ਗਈ, ਅੰਦਰ ਜਾ ਕੇ
ਤਾਂ ਮੌਜੂਦਾ ਬੰਦ ਆ, ਬਸ ਥੋੜਾ ਜਿਹਾ ਹੁਣ ਕੀਤਾ ਇਹਨਾਂ ਨੇ।
ਹਲਕਾ ਵਿਧਾਇਕ ਨਾਲ ਗੱਲਬਾਤ ਹੋਈ?
ਸਵਿਚ ਆਫ ਕਰਤੀ, ਬੰਦ ਕਰਤਾ।
ਹਲਕਾ ਵਿਧਾਇਕ ਨਾਲ ਗੱਲਬਾਤ ਹੋਈ ਇਸ ਚੀਜ਼ ਬਾਰੇ?
ਆਹ ਦੇ ਕੇ ਆਏ ਸੀ ਸਰ, ਉਹਨਾਂ ਨੇ ਸੀਨਾ ਮੈਡਮ ਨੇ ਸਾਨੂੰ ਕਿਹਾ ਕਿ ਵੀ ਇਹ ਤੁਸੀਂ ਇਹਨਾਂ ਨੂੰ ਸਿੱਧੂ ਸਾਹਿਬ ਕੋਲ ਜਾਓ, ਜਦ ਕਿ ਸਾਡਾ ਵਾਰਡ ਸੀਨਾ ਮੈਡਮ ਦਾ ਪੈਂਦਾ ਹੈ।
ਉਹਨਾਂ ਨੇ ਸਾਨੂੰ ਕਹਿਤਾ ਸਿੱਧੂ ਸਾਹਿਬ ਕੋਲ ਜਾਊਗਾ, ਐਪਲੀਕੇਸ਼ਨ ਪਈ ਆ, ਉਹਨਾਂ ਕੋਲ ਵੀ ਚੱਲ ਜਾਂਗੇ ਸਵੇਰੇ।
ਤੁਸੀਂ ਹੁਣ ਨਗਰ ਨਿਗਮ ਕਮਿਸ਼ਨਰ ਨੂੰ ਮਿਲੋਗੇ?
ਜੂਰੀਡਿਕਸ਼ਨ ਦਾ ਰੌਲਾ
ਉਹਨਾਂ ਨੂੰ ਵੀ ਦੇ ਕੇ ਆਏ ਜੀ, ਐਪਲੀਕੇਸ਼ਨ ਹੈ ਸਾਡੇ ਕੋਲ।
ਹੁਣ ਦੁਬਾਰਾ ਮਿਲੋਗੇ?
ਹਾਂ, ਦੁਬਾਰਾ ਮਿਲਾਂਗੇ ਵੀ ਤੁਸੀਂ ਤਾਂ ਸੀਲ ਲਗਾਤੀ ਸੀ, ਬੰਦ ਹੋ ਗਿਆ ਸੀ, ਇਹ ਫਿਰ ਕਿੱਦਾਂ ਚੱਲ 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 ਗਿਆ?
ਨਹੀਂ, ਹੁਣ ਤੁਸੀਂ ਇਹਨਾਂ ਹੁਣ ਤੁਸੀਂ ਇਹਨਾਂ ਨਾਲ ਗੱਲਬਾਤ ਕਰਨ ਆਏ, ਇਹਨਾਂ ਨੇ ਕੀ ਕਿਹਾ?
ਇਹਨਾਂ ਨਾਲ ਆਪਾਂ ਗੱਲ ਨਹੀਂ ਕੀਤੀ ਜੀ। ਇਹ ਕਹਿੰਦੇ ਸਾਡੇ ਤੇ ਗੱਲ ਕਰਨਗੇ ਤੇ ਪਰਚਾ ਪਵਾ ਦਾਂਗੇ, ਇਹ ਕਰਾ ਦਾਂਗੇ, ਉਹ ਕਰਾ ਦਾਂਗੇ। ਸਾਨੂੰ ਲੱਗਦਾ ਡਰ, ਅਸੀਂ ਨਹੀਂ ਕਰਨਗੇ ਇਹ ਗੱਲ ਕਿਸੇ ਨਾਲ। ਠੀਕ ਹੈ, ਸਾਨੂੰ ਤਕਲੀਫ ਹੈਗੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆ ਬਾਕੀ ਵੀ ਖੜੇ ਆ, ਕਿਸੇ ਨੂੰ ਹੋਰ ਨੂੰ ਪੁੱਛ ਲਓ, ਮੈਨੂੰ ਇਕੱਲੇ ਨੂੰ ਦਿੱਕਤ ਹੋਵੇ। ਮੇਰੀ ਕੋਈ ਪਰਸਨਲ ਰੰਜਿਸ਼ ਹੈ ਇਸ ਬੰਦੇ ਨਾਲ, ਕੋਈ ਮਤਲਬ ਨਹੀਂ ਮੈਨੂੰ ਇਹਦੇ ਨਾਲ। ਜਦ ਬਾਕੀ ਮਹੱਲੇ ਵਾਂਗੂ ਰਹਿੰਦੇ, ਸਾਰੇ ਬੰਦੇ ਪਿਆਰ ਨਾਲ ਰਹਿੰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਨਾਲ। ਰਹਿੰਦਾ ਹੀ ਸੀ, ਚੰਗਾ ਭਲਾ ਕੰਮ ਕਰਦਾ, ਖਾਂਦਾ ਪੀਂਦਾ, ਹੱਟਾ ਕੱਟਾ ਹੋਇਆ, ਇਦਾਂ ਜ਼ਰੂਰੀ ਕਰਨਾ ਕੰਮ? ਔਰ ਉਹ ਇੱਕ ਚੀਜ਼ ਹੋਰ ਦੱਸਾਂ, ਇਹ ਸਾਹਮਣੇ ਟਾਵਰ ਲੱਗ ਰਿਹਾ ਜੀ ਇਸ ਘਰ ਦੇ ਵਿੱਚ ਵੱਡੇ ਵਾਲਾ, ਉਹਦੇ ਵਿਰੋਧ ਦੇ ਵਿੱਚ ਇਹ ਬੰਦਾ ਪਹਿਲਾਂ ਸੀ, ਮੇਰੇ ਕੋਲੋਂ ਪਹਿਲਾਂ ਹੀ ਸਾਈਨ ਵੀ ਪਏ ਨੇ ਉਹਦੇ ਵਿੱਚ, ਇਸ ਬੰਦੇ ਦੇ ਸਾਈਨ ਨੇ ਕਿ ਟਾਵਰ ਨਹੀਂ ਲੱਗਣਾ ਚਾਹੀਦਾ। ਜਦੋਂ ਉੱਥੇ ਇਹਨੂੰ ਇਤਰਾਜ਼ ਸੀ, ਆਪਣੇ ਘਰੇ ਲਗਵਾਉਣ ਦੇ ਵਿੱਚ ਕਿੱਦਾਂ ਰਾਈਟ ਹੋ ਗਿਆ, ਕਿੱਦਾਂ ਇਹ ਓਕੇ ਹੋ ਗਿਆ, ਮੈਨੂੰ ਇਹ ਸਮਝ ਨਹੀਂ ਆ ਰਹੀ। ਅੱਜ ਇਹ ਬੰਦਾ ਜੋ ਵੀ ਇਹਨੂੰ ਪੰਜ ਸੱਤ ਹਜ਼ਾਰ ਮਿਲਣਾ, ਉਹਦੇ ਵਿੱਚ ਇੰਨਾ ਹੀ ਹੋ ਗਿਆ ਕਿ ਇਹਨੂੰ ਬਾਕੀ ਬੰਦੇ ਦੀ ਦਿੱਕਤ ਨਹੀਂ ਦਿਖ ਰਹੀ ਕੋਈ।
ਔਰ ਅੱਗੋਂ ਦਲੀਲਾਂ
ਸਾਲਾ ਐਡੀ ਵੱਡੀ ਗੱਲ ਨਹੀਂ ਹੁੰਦੀ ਇਹ ਪੰਜ ਸੱਤ ਹਜ਼ਾਰ ਰੁਪਇਆ। ਬੰਦਾ ਪਰਮਾਤਮਾ ਹੱਥ ਠੀਕ ਰੱਖੇ, ਬਹੁਤ ਕੁਝ ਕਰ ਲੈਂਦਾ ਹੁੰਦਾ ਬੰਦਾ, ਪਰ ਨਹੀਂ ਲੋਕਾਂ ਨੂੰ ਦੁਖੀ ਦੇਖ ਕਰਕੇ ਤੇ ਆਪਣੇ ਵਾਸਤੇ ਪੈਸੇ ਕਮਾਣੇ, ਇਹ ਤਾਂ ਮੈਂ ਠੀਕ ਨਹੀਂ ਕਹੂੰਗਾ। ਬਹੁਤ ਕੁਝ ਕਿਹਾ ਉਹਨੇ ਬੰਦੇ ਨੂੰ, ਬਾਕੀ ਨੂੰ ਤਕਲੀਫ ਹੁੰਦੀ ਹੈ, ਜੇ ਹੁੰਦੀ ਹੈ, ਸਾਨੂੰ ਹੁੰਦੀ ਹੈ ਜੀ, ਸਾਨੂੰ ਹੈਗੀ, ਇਸ ਤੋਂ ਪਹਿਲਾਂ ਨਹੀਂ ਸੀ।
ਬੋਲੋ ਬੋਲੋ।
ਅਸੀਂ ਨਹੀਂ ਬਿਲਕੁਲ ਲਾਣ ਦੇਣਾ।
ਬੀਬੀ ਜੀ, ਕੀ ਨਾਮ ਕੀ ਨਾਮ ਕੀ ਹੈ ਜੀ?
ਆ ਨਾਲ ਦੇ ਗਵਾਂਢੀ ਇਹਨਾਂ ਦੇ ਬਿਲਕੁਲ।
ਮਾਤਾ ਜੀ ਆਰਾਮ ਨਾਲ ਗੱਲ।
ਅਸੀਂ ਗੁਆਂਢੀ ਇਹਨਾਂ ਦੇ ਹੈਗੇ ਆ।
ਅੱਛਾ, ਕਿਹੜੀ ਜਗ੍ਹਾ ਦਾ ਮਾਮਲਾ ਕੀ ਹੈ ਮਾਮਲਾ?
ਬਸ ਇਹੀ ਮਾਮਲਾ ਵੇ, ਸਾਲ ਪਹਿਲੇ ਤਾਂ ਹੋ ਗਿਆ ਰੌਲਾ ਪੈਂਦਿਆਂ, ਅੱਗੇ ਵੀ ਲਵਾਇਆ ਸੀ, ਉਹਨੇ ਲਾ ਦਿੱਤਾ ਸੀ ਇਹ।
ਹਰ ਕਿਸੇ ਨਗਰ
ਕੀ ਵਿਰੋਧ ਕਰ ਰਹੇ ਹੋ? ਕਾਹਦਾ ਵਿਰੋਧ ਹੈ ਜੀ, ਕੀ ਹੈ?
ਕਿਸ ਚੀਜ਼ ਦਾ ਵਿਰੋਧ ਆ? ਟਾਵਰ ਲੱਗਣਾ, ਟਾਵਰ ਲੱਗਣਾ।
ਅਸੀਂ ਇਹ ਚੀਜ਼ ਦੇ ਕਰ ਰਹੇ ਹਾਂ ਵੀ ਇਹ ਟਾਵਰ ਨਹੀਂ ਚੱਲਣ ਦੇਣਾ, ਵੀ ਸਾਨੂੰ ਤਕਲੀਫ ਕੱਲ ਨੂੰ ਹੋ ਸਕਦੀ, ਆਂਢੀ ਗੁਆਂਢੀਆਂ ਨੂੰ ਸਾਰਿਆਂ ਨੂੰ ਮੁਸ਼ਕਲ ਏ।
ਇਹ ਕਦੋਂ ਦਾ ਲੱਗਿਆ ਟਾਵਰ? ਟਾਵਰ ਕਦੋਂ ਦਾ ਲੱਗਿਆ ਹੋਇਆ?
ਪਰਸੋਂ ਲੱਗਿਆ ਹੈ,
ਪਰਸੋਂ ਲਾਇਆ, ਪਰਸੋਂ।
ਪਰਸੋਂ ਇਹਨਾਂ ਨੂੰ ਹੁਣ ਚਾਲੂ ਫੇਰ ਕੀਤਾ ਹੈ, ਇਹਨਾਂ ਚੋਰੀ ਲਾਇਆ ਰਾਤੀ, ਦਿਨ ਵੇਲੇ ਨਹੀਂ ਲੱਗਾ, ਚੋਰੀ ਲੱਗਾ ਵੇ।
ਉਤਰ ਗਿਆ ਸੀ, ਸਭ ਕੁਝ ਉਤਰ ਗਿਆ ਸੀ। ਇਹ
ਨਹੀਂ, ਇਹ ਕਹਿੰਦੇ ਟਾਵਰ ਚੱਲਦਾ ਨਹੀਂ ਹੈਗਾ।
ਨਹੀਂ ਚੱਲਦਾ, ਇਹ ਝੂਠ ਬੋਲਦੇ ਨੇ, ਇਹ ਝੂਠ ਬੋਲਦੇ ਨੇ।
ਨਹੀਂ ਚੱਲਦਾ ਨਹੀਂ ਤਾਂ ਫਿਰ ਕੱਲ੍ਹ ਜਾਓ ਫਿਰ।
ਇਹ ਰਾਤ ਤੋਂ ਇਹਨੂੰ ਹੁਣ ਚੋਰੀ ਲਾਇਆ, ਦੋ ਦਿਨ ਹੋ ਗਿਆ।
ਮਾਮਲਾ ਜੀ ਇਹ ਕੀ ਹੈ? ਕੀ ਨਾਮ ਹੈ?
ਮੇਰਾ ਨਾਮ ਪ੍ਰਿੰਸੀਪਲ ਹੈ। ਇਹ ਹਰਕਿਸ਼ਨ ਨਗਰ ਦਾ ਮਾਮਲਾ, ਸ਼ਿਮਲਾਪੁਰੀ ਹਰਕਿਸ਼ਨ ਨਗਰ ਦਾ। ਇੱਥੇ ਇੱਕ ਟਾਵਰ ਨੂੰ ਲੱਗਣ ਲੈ ਕੇ ਨੂੰ ਲੈ ਕੇ ਮਹੱਲੇ ਵਾਲਿਆਂ ਦਾ ਵਿਰੋਧ ਸੀ। ਕਾਫੀ ਸਮੇਂ ਤੋਂ ਇਸ ਗੱਲ ਲਈ ਜਦੋਜਹਿਦ ਚੱਲ ਰਹੀ ਆ ਕਿ ਇਹ ਟਾਵਰ ਨਾ ਲਾਇਆ ਜਾਵੇ।
ਆ ਐਪਲੀਕੇਸ਼ਨ ਸਾਰੀ
ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਸ ਗੱਲ ਦੇ ਵਿਰੋਧ ਦੇ ਵਿੱਚ ਇੱਕ ਐਪਲੀਕੇਸ਼ਨ ਵੀ ਦਾਇਰ ਕੀਤੀ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਵੀ ਔਰ ਸੰਬੰਧਿਤ ਅਧਿਕਾਰੀਆਂ ਨੂੰ।
ਨਹੀਂ, ਸਾਰੇ ਮੁਹੱਲੇ ਵਾਲਿਆਂ ਨੂੰ ਸਾਨੂੰ ਪਰੇਸ਼ਾਨੀ, ਅਸੀਂ ਨਹੀਂ ਲਾਣ ਦੇਣਾ ਹੈ।
ਸੋ ਉਹਦੇ ਨਾਲ ਲੱਗਦੇ ਲੱਗਦੇ ਇਹਨਾਂ ਦੇ ਇੱਕ ਟਾਵਰ, ਜਦੋਂ ਉਹ ਇਸ ਗੱਲ ਦੀ ਇਹਨਾਂ ਨੇ ਕਾਰਵਾਈ ਕੀਤੀ ਤਾਂ ਉਹ ਆ ਕੇ ਉਹ ਸੀਲ ਲਗਾ ਕੇ, ਜਿਹਦੀਆਂ ਕਿ ਆਹ ਦੇਖੋ ਦੋਨੇ ਫੋਟੋਆਂ ਨੇ। ਪਹਿਲਾਂ ਇਹਨਾਂ ਦੀ ਆਹ ਦੇਖੋ ਤੁਸੀਂ, ਇਦਾਂ ਚੱਲਦਾ ਸੀਗਾ, ਇਹਨੂੰ ਲੋਕ ਲੱਗਾ ਸੀ। ਆਫਟਰ then ਇਹਦੇ ਬਾਅਦ ਜਦੋਂ ਹੋਈ ਕਾਰਵਾਈ ਤਾਂ ਸੀਲਾਂ ਲੱਗ ਗਈਆਂ, ਦੇਖੋ।
ਸੀਲਡ ਹੋ ਗਿਆ ਹੈ ਕਾਰਪੋਰੇਸ਼ਨ ਵੱਲੋਂ,
ਠੀਕ ਹੈ ਜੀ, ਕਾਰਪੋਰੇਸ਼ਨ ਵੱਲੋਂ ਲੱਗ ਗਈਆਂ। ਹੁਣ ਪਰਸੋਂ ਰਾਤੀ ਸ਼ੁੱਕਰਵਾਰ ਇਹਨਾਂ ਨੇ ਜਿਹੜਾ ਟਾਵਰ ਸੀ ਉਹ ਪਹਿਲਾਂ ਫੁੱਲੀ ਰੀ ਉਹਨੂੰ ਕਰਤਾ, ਮਤਲਬ ਬਿਲਕੁਲ ਹੀ ਖੋਲ ਲਿਆ ਸੀ ਤੇ ਉਹ ਲਾਤਾ ਜੜ ਤੋਂ।
ਉਤਰ ਚੁੱਕਿਆ ਸੀ ਪਹਿਲਾਂ।
ਤੇ ਉਸ ਤੋਂ ਬਾਅਦ ਰਾਤ ਨੂੰ ਜਦੋਂ ਸਵੇਰੇ ਉੱਠ ਕੇ ਸਾਰਿਆਂ ਨੇ ਦੇਖਿਆ, ਬਾਰਾਂ ਕੁ ਵਜੇ ਤੱਕ ਤਾਂ ਨਾਰਮਲ ਸੀ ਸਾਰਾ ਕੁਝ, ਸਾਰੇ ਜਾਗਦੇ ਹੀ ਸੀ। ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਇੱਕੋ ਦਮ ਟਾਵਰ ਵੀ ਲੱਗਿਆ ਹੋਇਆ ਸੀ ਔਰ ਜਿਹੜੀ ਉਹਨਾਂ ਦੀ ਸਿਗਨਲ ਬਲਿੰਕ ਕਰਦਾ ਹੁੰਦਾ ਉਹ ਵੀ ਕਰ ਰਿਹਾ ਸੀ। ਟਾਵਰ ਰੋਜ਼ ਮਤਲਬ ਨਿਰੰਤਰ ਚੱਲ ਰਿਹਾ, ਇਹਨੂੰ ਕੋਈ ਕਿਸੇ ਤਰ੍ਹਾਂ ਦੀ ਰੋਕ ਨਹੀਂ, ਉਹ ਸਾਰੇ ਤਰ੍ਹਾਂ ਚੱਲ ਰਿਹਾ। ਹੁਣ ਉਹਨਾਂ ਨਾਲ ਗੱਲ ਕੀਤੀ ਹੈ ਜਿਨ੍ਹਾਂ ਦੇ ਘਰੇ ਟਾਵਰ ਲੱਗਿਆ, ਉਹ ਕਹਿੰਦੇ ਆ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਕੰਪਨੀ ਨੂੰ। ਗੱਲ ਆ ਵੀ ਮੈਂ ਗੱਲ ਤਾਂ ਇਹ ਆ ਵੀ ਇੱਕ ਗੱਲ ਕਰਕੇ ਸਾਰਾ ਮਹੱਲਾ ਜੇ ਪਰੇਸ਼ਾਨ ਹੋ ਰਿਹਾ ਤਾਂ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ, ਉਹ ਨਹੀਂ, ਬਿਲਕੁਲ ਨਹੀਂ ਕਰਨਾ ਚਾਹੀਦਾ।
ਕਈ ਲੋਕਾਂ ਨੂੰ ਇੱਥੇ ਮਤਲਬ ਨੇੜੇ ਦੇ ਜਿਹੜੇ ਬਿਲਕੁਲ ਨਾਲ ਲੱਗਦੇ ਘਰ ਆ, ਉਹਨਾਂ 'ਚ ਮਰੀਜ਼ ਨੇ, ਬਜ਼ੁਰਗ ਨੇ, ਜਿਨ੍ਹਾਂ ਨੂੰ ਕਿ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕੁਛ ਆ, ਔਰ ਦਿੱਕਤ ਫੀਲ ਕਰ ਰਹੇ ਆ। ਆ ਬਿਲਕੁਲ ਨਾਲ ਦੇ ਘਰ ਦੇ ਵਿੱਚ ਆ ਭਾਈ ਸਾਹਿਬ ਰਹਿੰਦੇ, ਉਹਨਾਂ ਦੇ ਸਟੰਟ ਪਏ ਹੋਏ ਨੇ, ਉਹਨਾਂ ਨੂੰ ਕਾਫੀ ਦਿਨਾਂ ਤੋਂ ਦਿੱਕਤ ਆ ਰਹੀ ਆ, ਘਰਾਂ 'ਚ ਕਰੰਟ ਆ ਰਿਹਾ।
ਹੁਣ ਤੁਸੀਂ ਮਿਲੇ ਹੋ, ਤੁਹਾਨੂੰ ਇੱਕ ਤੁਹਾਨੂੰ ਤੁਹਾਨੂੰ ਲੈਟਰ ਇੱਕ ਦਿਖਾ ਰਹੇ ਸੀ, ਉਹ ਕਹਿੰਦੇ
ਹੁਣ ਇਹ ਸਾਨੂੰ ਲਾਈਟ ਲੈਟਰ ਇਸ ਗੱਲ ਦੀ ਦਿਖਾ ਰਿਹਾ ਵੀ ਅਸੀਂ ਤਾਂ ਲਿਖ ਕੇ ਦੇਤਾ ਜੀ ਵੀ ਸਾਡੇ ਵੱਲੋਂ ਜਿਹੜਾ ਟਾਵਰ ਆ ਅਸੀਂ ਬੰਦ ਆ, ਅਸੀਂ ਚਲਾਨ ਨਹੀਂ ਦੇ ਰਹੇ, ਵੀ ਅਸੀਂ ਜਿਹੜੇ ਪੈਸੇ ਲਏ ਆ ਜਦ ਤੱਕ ਉਹਨਾਂ ਦੀ ਭਰਪਾਈ ਨਹੀਂ ਹੁੰਦੀ ਕੰਪਨੀ ਉਹ ਜਿਹੜਾ ਟਾਵਰ ਆ ਉਹ ਸਾਡਾ ਨਹੀਂ ਲਾ ਰਹੇ। ਹੁਣ ਇਸ ਗੱਲ ਦਾ ਦੇਖੋ ਖਮਿਆਜਾ ਮਹੱਲੇ ਵਾਲੇ ਤਾਂ ਨਹੀਂ ਭੁਗਤ ਸਕਦੇ। ਮਸਲਾ ਇਹ ਆ ਵੀ ਇੱਕ ਗੱਲ ਕਰਕੇ ਦੇਖੋ, ਜੇ ਸਾਰਿਆਂ ਨੂੰ ਇੱਕ ਚੀਜ਼ ਤੋਂ ਪ੍ਰੋਬਲਮ ਆਪਾਂ ਕਰੀਏ ਹੀ ਕਿਉਂ? ਉਹ ਜਦ ਮਹੱਲੇ 'ਚ ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਆ ਵੀ ਇਹ ਟਾਵਰ ਨਹੀਂ ਚੱਲਣਾ ਚਾਹੀਦਾ, ਤਾਂ ਫਿਰ ਇਹ ਚੱਲ ਕਿਉਂ ਰਿਹਾ ਹੈਗਾ?
ਹੁਣ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ?
ਭਾਜੀ, ਟਾਵਰ ਲੱਗਣ ਤੋਂ
ਉਹ ਤਾਂ ਕਹਿੰਦੇ ਆ ਕਿ ਸਾਡੀ ਜਿਹੜੀ ਭਰਪਾਈ ਨਹੀਂ ਹੁੰਦੀ, ਤਿੰਨ ਸਾਲ ਦਾ ਐਗਰੀਮੈਂਟ ਹੈ।
ਭਾਜੀ, ਤਿੰਨ ਸਾਲ ਦਾ ਐਗਰੀਮੈਂਟ ਇਹਨਾਂ ਨੇ ਕੰਪਨੀ ਦੇ ਨਾਲ ਕੀਤਾ ਵਾ, ਮਹੱਲੇ ਵਾਲਿਆਂ ਨੇ ਥੋੜੀ ਕੀਤਾ ਵਾ।
ਮਹੱਲੇ ਵਾਲਾ ਥੋੜੀ ਕੀਤਾ ਵੇ, ਉਹ ਮਹੱਲੇ ਵਾਲਾ ਨੇ ਕੀ ਕਰ ਦਿਆ ਵੇ?
ਮਹੱਲੇ ਵਾਲਿਆਂ ਨੇ ਤਾਂ ਕੋਈ ਐਗਰੀਮੈਂਟ ਨਹੀਂ ਕੀਤਾ, ਮਹੱਲੇ ਵਾਲਿਆਂ ਨੂੰ ਇਸ ਗੱਲ ਤੋਂ ਪਰੇਸ਼ਾਨੀ ਆ ਰਹੀ ਆ। ਦੇਖੋ, ਅਗਲਾ ਸਟੈਪ ਇਹ ਆ ਵੀ ਅਸੀਂ ਜੇ ਇਸ ਗੱਲ ਦੇ ਆ ਬਿਲਕੁਲ ਨਾ ਵਿਰੋਧ ਹੈ ਤਾਂ ਅਸੀਂ ਬਿਲਕੁਲ ਆ ਮੇਨ ਰੋਡ ਦੇ ਉੱਤੇ ਜਾ ਕੇ ਮੇਨ ਰੋਡ ਜਾਮ ਕਰਾਂਗੇ, ਉੱਥੇ ਜਾ
ਨਹੀਂ, ਅਗਲਾ ਸਟੈਪ ਕੀ ਹੋਊਗਾ ਤੁਹਾਡਾ ਕੀ?
ਕੋਈ ਅਧਿਕਾਰੀ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ
ਕੇ ਧਰਨਾ ਲਾਵਾਂਗੇ। ਅਸੀਂ ਕਈ ਵਾਰੀ ਇੱਥੇ ਪੂਰਵ ਵਿਧਾਇਕ ਜਿਹੜੇ ਇੱਥੇ ਮਤਲਬ ਮੌਜੂਦਾ ਵਿਧਾਇਕ ਕੋਲ ਵੀ ਗਏ ਸੀਗੇ, ਜਿਹੜੇ ਇੱਥੇ ਸੰਬੰਧਿਤ ਨੇ, ਉਹਨਾਂ ਕੋਲ ਵੀ ਗਏ ਤੇ ਉਹਨਾਂ ਨੇ ਵੀ ਆਪਣਾ ਮਤਲਬ ਕੋਈ ਇੰਨਾ ਰਾਹ ਸਿਰਾ ਨਹੀਂ ਫੜਾਇਆ। ਮਹੱਲੇ ਵਾਲੇ ਗਏ ਸੀ, ਐਮ ਐਲ ਏ ਸਾਹਿਬ ਕੋਲ ਗਏ ਸੀ, ਕੋਈ ਉਹਨਾਂ ਨੇ ਸੁਣੀ
ਹਾਂਜੀ।
ਹਾਂਜੀ ਹਾਂਜੀ।
ਥੋੜੀ ਜੀ? ਉਹਨਾਂ ਨੇ ਵੀ ਨਹੀਂ ਸੁਣੀ।
ਕਿਸੇ ਸੁਣਾਈ ਨਹੀਂ ਸਾਡੀ ਕੋਈ।
ਫਿਰ ਉਸ ਤੋਂ ਬਾਅਦ ਇੱਕ ਪੂਰਵ ਵਿਧਾਇਕ ਸੀਗੇ ਜਿਹੜੇ ਇਲਾਕੇ ਦੇ, ਉਹਨਾਂ ਨੇ ਕੁਛ ਮਾੜੀ ਜੀ ਕਰਾਈ ਤੇ ਆਹ ਸੀਲ ਜਿਹੜੀ ਆ ਉਦੋਂ ਲੱਗ ਗਈ ਸੀ, ਜਿਹੜੀ ਉਹਨਾਂ ਨੇ ਮਹੱਲੇ ਵਾਲਿਆਂ ਦਾ ਦੁੱਖ ਨੂੰ ਸਮਝ ਜੀ।
ਕਿਹੜੇ
ਔਰ ਉਸ ਤੋਂ ਬਾਅਦ ਮਤਲਬ ਹੁਣ ਮੌਜੂਦਾ ਹਾਲਾਤ ਇਹ ਆ ਵੀ ਉਹ ਉਸ ਤੋਂ ਬਾਅਦ ਫਿਰ ਇੱਕ ਨਵਾਂ ਮਤਲਬ ਉਹਨੂੰ ਪਹਿਲਾਂ ਮਤਲਬ ਖੋਲ ਕੇ ਇੱਕ ਨਵਾਂ ਉੱਥੇ ਟਾਵਰ ਜਿਹੜਾ ਵਾ ਇੰਸਟਾਲ ਕਰਤਾ ਗਿਆ ਗਾ।
ਮੰਗ ਕੀ ਕਰਦੇ ਹੋ ਹੁਣ?
ਮੰਗ ਹੁਣ ਸਾਡੀ ਇਹੀ ਹੈ ਵੀ ਇਹ ਜਿਹੜਾ ਟਾਵਰ ਆ ਬਿਲਕੁਲ ਬੰਦ ਹੋਣਾ ਚਾਹੀਦਾ, ਜਿਹਦੇ ਕਰਕੇ ਕਿ ਮਹੱਲੇ ਵਾਲਿਆਂ ਨੂੰ ਦਿੱਕਤ ਆ ਰਹੀ ਹੈ। ਇੱਥੇ ਬੱਚੇ ਵੀ ਨੇ ਔਰ
ਆਪਣੀ ਲੇਡੀਜ਼ ਲੇਡੀਜ਼ ਕੀ ਕਹਿੰਦੇ ਆ?
ਸਾਡੇ ਵੀਰ ਜੀ ਨਾਲੇ ਕੰਧ ਨਾਲ ਕੰਧ ਏ, ਸਾਡੇ ਤਾਂ ਬਿਲਕੁਲ ਨਾਲ ਏ,
ਇੱਥੇ ਬਹੁਤ ਜ਼ਿਆਦਾਤਰ 'ਚ ਜਿਹੜੇ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ।
ਸਾਡੇ ਬੱਚੇ ਵੀ ਉੱਪਰ
ਇੱਕ ਮਿੰਟ,
ਭਾਈ
ਖੇਡਦੇ ਨੇ, ਕੋਠੇ ਚੌਵੀ ਘੰਟੇ ਰਹਿੰਦੇ ਨੇ।
ਇੱਥੇ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਇੱਥੇ ਓਵਰ ਏਜ ਲੋਕ ਨੇ, ਜਿਹੜੇ ਬਜ਼ੁਰਗ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਜਿਨ੍ਹਾਂ ਦਾ ਕਿ ਇਸ ਰੇਡੀਏਸ਼ਨ ਦੇ ਨਾਲ ਜਿਨ੍ਹਾਂ ਨੂੰ ਦਿੱਕਤ ਆ ਰਹੀ ਆ। ਲੋਕਾਂ ਨੂੰ ਇਹ ਮਤਲਬ ਕਰੰਟ ਫੀਲ ਹੋ ਰਿਹਾ ਵਾ ਘਰਾਂ ਦੇ ਵਿੱਚ, ਕਿਸੇ ਅਰਥਿੰਗ ਕਾਰਨ ਜਾਂ ਕਿਸੇ ਵੀ ਸੋ ਮਤਲਬ ਗੱਲ ਕਰਕੇ ਉੱਥੇ ਇਹਨਾਂ ਨੂੰ ਲੋਕਾਂ ਨੂੰ ਕਰੰਟ ਵੀ ਫੀਲ ਹੁੰਦਾ ਇਸ ਮਹੱਲੇ ਦੇ ਵਿੱਚ।
ਮਤਲਬ ਫਾਈਵ ਜੀ ਦੀ ਰੇਂਜ ਪੈ ਰਹੀ ਹੈ।
ਮਤਲਬ ਦੇਖੋ, ਜਿਹੜੇ ਵੀ ਇਹਦੇ ਦੁਸ਼ਪ੍ਰਭਾਵ ਨੇ ਉਹ ਸਾਰੇ ਹੀ ਹੋ ਰਹੇ ਆ।